ਦੋਸਤੋ, ਅਸੀਂ ਪਹੁੰਚੇ ਹਾਂ ਜੀ ਰਾਮਪੁਰਾ ਮੰਡੀ ਦੇ ਉੱਤੇ ਤੇ ਬਹੁਤ ਸੋਹਣੀਆਂ ਇੱਥੇ ਮੱਝਾਂ ਤੇ ਗਾਈਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਤੇ ਆ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜੀ ਆਪਾਂ ਮੱਝਾਂ ਬਾਰੇ ਜਾਣਕਾਰੀ। ਬਾਈ, ਮੱਝ ਤੋਰ ਕੇ ਦਿਖਾਈਏ ਪਹਿਲਾਂ। ਲਓ ਜੀ, ਮੱਝ ਦਾ ਤੁਸੀਂ ਤੋਰਾ ਦੇਖੋ ਬਈ। ਪਹਿਲਾਂ ਤਾਂ ਮੱਝ ਦਾ ਤੁਸੀਂ ਕੱਦ ਕਾਠ ਦੇਖੋ, ਪੂਰੀ ਉੱਚੀ ਲੰਮੀ ਮੱਝ ਹੈਗੀ ਤੇ ਭਰਮੇ ਹੱਡ ਦੀ ਮੱਝ ਹੈ। ਲੇਵੇ ਕੰਨੀਓਂ ਤਾਂ ਤੁਸੀਂ ਆਪਾਂ ਦੇਖ ਹੀ ਸਕਦੇ ਹਾਂ, ਪੂਰਾ ਭਰਮਾ ਲੇਵਾ ਹੈਗਾ। ਤੇ ਆਪਾਂ ਸਾਰੇ ਪਾਸੋਂ ਇੱਕ ਵਾਰੀ ਮੱਝ ਨੂੰ ਦਿਖਾਵਾਂਗੇ। ਇੱਕ ਗੇੜਾ ਹੋਰ ਕੱਢ ਦੀਂ। ਹਾਂ ਹਾਂ, ਇੱਧਰ ਦੁਬਾਰੇ ਫੇਰ ਲੈ ਜੀ, ਸਾਰੇ ਪਾਸੋਂ ਆ ਜੂਗੀ ਮੱਝ। ਪੂਰੀ ਭਰਮੀ ਮੱਝ ਹੈ, ਪੂਰੇ ਮੋਟੇ ਹੱਡ ਦੀ। ਸੋਹਣੀ ਹੈ ਮੱਝ, ਕੱਦ ਕਾਠ ਕੰਨੀਓਂ, ਲੇਵੇ ਕੰਨੀਓਂ। ਦੇਖੋ। ਲਿਆ। ਲਓ ਜੀ, ਪੂਰੀ ਵਧੀਆ ਤੇ ਤੰਦਰੁਸਤ ਮੱਝ ਹੈਗੀ। ਤੇ ਗੱਲਬਾਤ ਕਰਦੇ ਆਂ ਬਾਈ ਹੋਰਾਂ ਨਾਲ, ਤੇ ਜਾਣਕਾਰੀ ਲਵਾਂਗੇ ਆਪਾਂ ਪੂਰੀ। ਸਾਡੇ ਕੋਲੇ ਕਹਿੰਦੇ ਚਾਰ ਪੰਜ ਮੱਝਾਂ ਅਸੀਂ ਇੱਥੇ ਅੱਜ ਲੈ ਕੇ ਆਏ ਆਂ। ਇਹ ਸਾਰੀਆਂ ਮੱਝਾਂ ਬਾਈ ਹੋਰਾਂ ਦੀਆਂ ਹੀ ਆ। ਤੇ ਲੈਣੇ ਜਾ। ਠੀਕ ਹੈ, ਚਲੋ। ਹੋਰ ਬਾਈ, ਕੀ ਹਾਲ ਚਾਲ ਹੈ? ਪਹਿਲਾਂ ਤਾਂ ਆਪਦਾ ਨਾਂ ਦੱਸ, ਕੀ ਹੈ?
ਨਾਂ ਜੀ ਰਹਿਮਤ ਅਲੀ।
ਰਹਿਮਤ ਅਲੀ। ਕਿਹੜਾ ਪਿੰਡ ਹੈ?
ਜੰਗੀਆਣਾ।
ਜੰਗੀਆਣਾ ਪਿੰਡ ਆ ਰਹਿਮਤ ਅਲੀ। ਤੇ ਬੜੀ ਛੋਟੀ ਉਮਰ 'ਚ ਯਾਰ ਮੱਝਾਂ ਦਾ ਵਪਾਰ ਦਾ ਸ਼ੁਰੂ ਕਰ ਲਿਆ ਹੈ।
ਇਹ ਆਪਣੀ ਤੀਜੀ ਚੌਥੀ ਪੀੜ੍ਹੀ ਹੈ ਜੀ, ਚੌਥੀ।
ਠੀਕ ਹੈ, ਚੌਥੀ ਪੀੜ੍ਹੀ, ਜਾਣੀ ਕਿ ਤੁਸੀਂ ਸ਼ੁਰੂ ਤੋਂ ਹੀ ਮੱਝਾਂ ਦਾ ਕਿੱਤਾ ਹੀ, ਵਪਾਰ ਲਾਈਨ ਦੇ ਵਿੱਚ ਹੀ ਹੋ। ਠੀਕ ਹੈ, ਤੇ ਅੱਜ ਮੰਡੀ ਦੇ ਉੱਤੇ ਕਿੰਨੀਆਂ ਮੱਝਾਂ ਲੈ ਕੇ ਆਏ ਹੋ?
ਅੱਜ ਆਪਾਂ ਵੀਰੇ ਚਾਰ ਲੈ ਕੇ ਆਏ ਸੀ।
ਚਾਰ ਮੱਝਾਂ ਲੈ ਕੇ ਆਏ ਹੋ। ਤੇ ਆਹ ਜਿਹੜੀ ਤੁਸੀਂ ਯਾਰ ਝੋਟੀ ਸਾਨੂੰ ਦਿਖਾਈ ਹੈ ਮੱਝ, ਬਹੁਤ ਸੋਹਣੀ ਲੱਗੀ ਸਾਨੂੰ ਮੱਝ ਇਹ। ਆਪਾਂ ਇਹਦੇ ਬਾਰੇ ਲੈਣੀ ਹੈ ਜਾਣਕਾਰੀ। ਤੇ ਪਹਿਲਾਂ ਤਾਂ ਇਹ ਦੱਸੋ ਵੀ ਕਿੰਨਵੇਂ ਸੂਏ ਆ ਇਹ?
ਇਹ ਵੀਰੇ ਦੂਜੇ ਸੂਏ ਸੂਈ ਵੀ।
ਦੂਜੇ ਸੂਏ ਆ। ਤੇ ਦੁੱਧ ਕਿੰਨਾ ਹੈ?
ਦੁੱਧ ਬਾਈ ਯਾਰ ਆਪਾਂ ਕਹਿਣ ਨੂੰ ਤਾਂ 20 ਕਿਲੋ ਵੀ ਕਹਿ ਦਈਏ, 30 ਕਿਲੋ ਵੀ ਕਹਿ ਦਈਏ। ਹਾਂ। ਯਾਨੀ ਕਿ 17-18 ਕਿਲੋ ਦੁੱਧ ਤਿਆਰ ਆ ਮੈਂਹ ਥੱਲੇ ਨੈਟ ਚੋਣ ਵਾਲਾ।
ਇਸ ਟਾਈਮ?
ਇਸ ਟਾਈਮ ਡੱਬੇ ਮਾਰ ਕੇ ਦੇਵਾਂਗੇ 18 ਕਿਲੋ।
ਜਾਣੀ ਕਿ ਜੇ ਕਿਸੇ ਨੇ ਮੱਝ ਲੈਣੀ ਹੈ ਤਾਂ ਬੰਦਾ ਪੂਰੀ ਤਸੱਲੀ ਨਾਲ ਚੋ ਕੇ ਇੱਥੋਂ ਲਿਆ ਸਕਦਾ।
ਤਸੱਲੀ ਨਾਲ
ਠੀਕ ਹੈ, ਜਾਣੀ ਕਿ ਜਿਹੜੀ ਗੱਲ ਆਪਾਂ ਕਹਿਤੀ ਉਹ ਤੇ ਆਪਾਂ ਖਰੇ ਆ।
ਹਾਂ।
ਠੀਕ ਹੈ, ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ 7-8 ਦਿਨ ਹੀ ਹੋਏ।
7-8 ਦਿਨ ਹੋਏ ਆ। ਤੇ ਮਗਰ ਇਹਦੇ ਹੈ ਕੀ?
ਮਗਰ ਇਹ ਕੱਟਾ।
ਮਗਰ ਕੱਟਾ ਬੜਾ ਹੋਈ ਪਿੱਛੇ। ਲਓ ਜੀ, ਕੱਟਾ ਦੇਖੋ ਮੱਝ ਦਾ, ਬਹੁਤ ਸੋਹਣਾ ਤੇ ਤੰਦਰੁਸਤ ਕੱਟਾ ਹੈਗਾ। ਜਿਵੇਂ ਇਹਦੀ ਮਾਂ ਹੈਗੀ ਭਰਮੇ ਹੱਡ ਦੀ ਤੇ ਤੰਦਰੁਸਤ, ਤੇ ਉਵੇਂ ਹੀ ਇਹ ਇਹਦਾ ਬੱਚਾ ਹੈਗਾ। ਇੱਧਰ ਨਾਲ ਹੋ ਜਾ ਮੱਝ ਦੇ।
ਇਹ ਕਿੰਨਵੇਂ ਸੂਏ ਦੱਸੀ ਸੀ? ਦੂਜੇ ਸੂਏ। 20 ਲੀਟਰ ਦੁੱਧ?
ਨਹੀਂ ਬਈ, 18 ਕਿਲੋ।
18 ਤਿਆਰ ਹੈਗਾ। ਯਾਨੀ ਕਿ ਜੇ ਕੋਈ ਬੰਦਾ ਜੇ ਬੰਦਾ ਘਰੇ ਲੈ ਜੇ, ਸੇਵਾ ਪਾਣੀ ਚੰਗੀ ਕਰੇ, ਖੁਰਾਕ ਵਧੀਆ ਪਾਵੇ, ਤਾਂ 20 ਤੱਕ ਵੀ ਜਾ ਸਕਦੀ ਹੈ।
20 ਕਿਲੋ ਕਰ ਜਾ ਸਕਦੀ ਆਰਾਮ ਨਾਲ ਹੀ।
ਠੀਕ ਹੈ। ਤੇ ਇਹਦਾ ਜੇ ਆਪਾਂ ਰੇਟ ਦਾ ਗੱਲ ਕਰੀਏ ਤਾਂ ਕਿੰਨੇ ਕੁ ਦੀ ਇਹ ਰੇਟ ਦੀ?
ਰੇਟ ਬਾਈ ਇਹਦਾ 240।
240, ਠੀਕ ਹੈ। ਲਓ ਜੀ, 240 ਮੱਝ ਦਾ ਰੇਟ ਹੈ, ਮਗਰ ਕੱਟਾ ਹੈਗਾ। ਤੇ ਕਿੰਨੇ ਦਿਨ ਹੋਏ ਆ ਸੂਈ ਨੂੰ?
ਬਾਈ ਅੱਠਵਾਂ ਦਿਨ ਹੀ
ਅੱਠਵਾਂ ਦਿਨ ਹੈ। ਬਾਈ ਕਹਿੰਦਾ ਵੀ 18 ਲੀਟਰ ਦੁੱਧ ਇਸ ਟਾਈਮ ਤਿਆਰ ਹੈ ਪੂਰਾ, ਵੀ ਆਪਾਂ ਗਰੰਟੀ ਨਾਲ ਇਹ ਗੱਲ ਕਹਿ ਕੇ ਮੱਝ ਦੇਵਾਂਗੇ।
ਹਾਂ ਬਾਈ, ਚਾਹੇ ਦੋ ਡੰਗ ਚੋਵੇ, ਚਾਹੇ ਤਿੰਨ ਡੰਗ ਚੋਵੇ।
ਠੀਕ ਹੈ। ਉਹ ਬਾਈ ਠੰਡੀ ਸੀਲ ਆ ਪੂਰੀ? ਸਹੀ ਹੈ ਗੱਲ ਤੇਰੀ, ਠੀਕ ਹੈ ਯਾਰ। ਯਾਨੀ ਕਿ ਜਿਹੜਾ ਮਰਜ਼ੀ ਇਹਨੂੰ ਆਪਦੇ ਹੱਥ ਲਾ ਸਕਦਾ।
ਬੁੜੀ ਚੋਵੇ, ਬੰਦਾ ਚੋਵੇ ਬਾਈ।
ਠੀਕ ਹੈ। ਮਤਲਬ ਯਾਰ ਪਤਾ ਕੀ ਹੈ, ਜਦੋਂ ਕੋਈ ਬੰਦਾ ਪਸ਼ੂ ਲੈਂਦਾ ਹੈ, ਉਦੋਂ ਸਭ ਤੋਂ ਪਹਿਲਾਂ ਚੀਜ਼ ਇਹੀ ਦੇਖੀ ਜਾਂਦੀ ਹੈ ਵੀ ਯਾਰ ਵੀ ਮੱਝ ਠੰਡੀ ਹੈ। ਕਿਉਂ?
ਤਸੱਲੀ ਕਰਕੇ ਲਿਆਵੇ ਸਾਡੇ।
ਹਾਂ, ਕਿਉਂਕਿ ਅਗਲੇ ਨੇ ਯਾਰ ਪੈਸੇ ਲਾਉਣੇ ਹੁੰਦੇ ਆ ਤੇ ਘਰੇ ਆ ਕੇ ਪਸ਼ੂ ਖਰਾਬ ਨਿਕਲ ਜੇ, ਫਿਰ ਉਹ ਤੰਤ ਨਹੀਂ ਰਹਿੰਦਾ ਉਹ ਚੀਜ਼ 'ਚ ਨਾ। ਨਹੀਂ ਨਹੀਂ, ਬਹੁਤ ਵਧੀਆ ਗੱਲ ਹੈ ਜਿਹੜੀ ਤੁਸੀਂ
ਤਸੱਲੀ ਕਰਕੇ ਲਿਆਵੇ ਬਾਈ, ਅਸੀਂ ਵੀ ਤਸੱਲੀ ਕਰਕੇ ਲਿਆਉਂਦੇ।
ਠੀਕ ਹੈ। ਤੇ ਜਿਵੇਂ ਤੁਸੀਂ ਕਿਹਾ ਹੈਗਾ ਵੀ ਯਾਰ ਆਪਾਂ ਕਈ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਰਹੇ ਆ ਨਾ, ਤੇ ਤੁਸੀਂ ਘਰੇ ਵੀ ਫਿਰ ਰੱਖਦੇ ਹੋਵੋਗੇ ਪਸ਼ੂ, ਹਨਾ?
ਹਾਂਜੀ, ਘਰੇ ਵੀ ਹੈ ਜੀ।
ਠੀਕ ਹੈ। ਤੇ ਜੇ ਕਿਸੇ ਨੇ ਆਪਣੇ ਤੋਂ ਮੱਝ ਲੈਣੀ ਹੋਵੇ, ਪਹਿਲਾਂ ਤਾਂ ਉਹਦਾ ਐਡਰੈਸ ਦੱਸੋ ਕੀ ਹੈ?
ਐਡਰੈਸ ਜੀ ਆਪਣਾ ਹੈਗਾ ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਵੀ ਬੋਲ ਦਿਓ ਉਹਦਾ।
ਮੋਬਾਈਲ ਨੰਬਰ ਹੈਗਾ ਜੀ 75280 29214।
75280 29214।
29214।
ਲਓ ਵੀ ਦੋਸਤੋ, ਜੇ ਕਿਸੇ ਨੇ ਮੱਝ ਵਗੈਰਾ ਬਾਈ ਹੋਰਾਂ ਤੋਂ ਘਰੋਂ ਵੀ ਲੈਣੀ ਹੈ ਤਾਂ ਇਸ ਨੰਬਰ ਤੇ ਤੁਸੀਂ
ਸੱਤ ਅੱਠ ਮੱਝਾਂ ਆਪਣੇ ਕੋਲ ਵਿਕਾਊ ਹੀ ਹੁੰਦੀਆਂ ਜੀ।
ਹਰ ਟਾਈਮ?
ਹਰ ਟਾਈਮ।
ਠੀਕ ਹੈ। ਤੇ ਜੇ ਕਿਸੇ ਨੇ ਵੀ ਮੱਝ ਵਗੈਰਾ ਲੈਣੀ ਹੈ ਬਾਈ, ਵਧੀਆ ਚੰਗੀ ਨਸਲ ਦੀ ਮੱਝ, ਤਾਂ ਬਾਈ ਹੋਰਾਂ ਨਾਲ ਆਪਾਂ ਕੰਟੈਕਟ ਕਰ ਸਕਦੇ ਹਾਂ। ਫੋਨ ਕਰਕੇ ਤੁਸੀਂ ਲੈਣੀ ਹੈ ਜਾਣਕਾਰੀ ਤੇ ਪਹੁੰਚ ਜਾਣਾ ਤੁਸੀਂ ਬਾਈ ਦੇ ਘਰੇ। ਤੇ ਜੇ ਕੋਈ ਬਾਈ ਸਾਡੀ ਵੀਡੀਓ ਦੇਖ ਕੇ ਬੰਦਾ ਆਊਗਾ ਤਾਂ ਉਹਨੂੰ ਤੁਸੀਂ ਡਿਸਕਾਊਂਟ ਜ਼ਰੂਰ ਕਰਨਾ, ਪੂਰਾ ਮਾਣ ਤਾਣ ਕਰਨਾ ਉਹਦਾ।
ਹਾਂਜੀ, ਕੋਈ ਨਾ ਬਾਈ ਯਾਰ।
ਠੀਕ ਹੈ ਨਾ?
ਮਾਣ ਤਾਣ ਫੁੱਲ ਕਰਾਂਗੇ।
ਹਾਂ, ਤੇ ਮਾੜਾ ਜਿਹਾ ਇੱਕ ਵਾਰੀ ਨਾ ਮੱਝ ਨੂੰ ਇੱਧਰ ਕਰਿਓ, ਆਪਾਂ ਥਣ ਵਗੈਰਾ ਚੈੱਕ ਕਰਾ ਦਈਏ। ਲਓ ਜੀ, ਥਣ ਚੈੱਕ ਕਰੋ ਮੱਝ ਦੇ, ਪੂਰਾ ਗੈਪ ਆ ਥਣਾਂ ਦੇ ਵਿੱਚ, ਪੂਰੇ ਮੋਟੇ ਮੋਟੇ ਡਾਢੇ ਥਣ ਹੈਗੇ ਪੂਰੇ। ਬਾਈ, ਥਣਾਂ ਥੁਣਾਂ ਦੀ ਜਮਾ ਓਕੇ ਆ?
ਜਮਾ ਬਾਈ ਓਕੇ ਆ।
ਬਾਈ ਕਹਿੰਦਾ ਵੀ ਹਰ ਪੱਖੋਂ ਮੱਝ ਸਾਡੀ ਓਕੇ ਆ, ਬੰਦਾ ਬੇਫਿਕਰ ਹੋ ਕੇ ਇੱਥੋਂ ਸਾਡੇ ਤੋਂ ਮੱਝ ਲਿਜਾ ਸਕਦਾ।
ਬਾਈ ਆਪਦੀ ਤਸੱਲੀ ਕਰਕੇ ਲਿਆਣ, ਮੈਂ ਵਾਰ-ਵਾਰ ਇਹੀ
ਹਾਂ, ਨਹੀਂ ਠੀਕ ਹੈ ਗੱਲ ਬਾਈ, ਠੀਕ ਹੈ। ਬਹੁਤ ਬਹੁਤ ਧੰਨਵਾਦ ਬਾਈ, ਮੱਝਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ।
ਲਓ ਜੀ, ਇਸੇ ਤਰ੍ਹਾਂ ਆਪਾਂ ਨੂੰ ਇੱਥੇ ਹੋਰ ਤਰ੍ਹਾਂ ਦੀਆਂ ਵਧੀਆ ਤੇ ਚੰਗੀਆਂ ਨਸਲ ਦੀਆਂ ਜਿਹੜੀਆਂ ਮੱਝਾਂ ਨੇ, ਉਹ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦੀਆਂ ਨੇ ਤੇ ਬਹੁਤ ਸੋਹਣੇ ਰੇਟ ਹੈ ਇੱਥੇ ਬਾਈ। ਜੇ ਕਿਸੇ ਨੇ ਮੱਝ ਲੈਣੀ ਹੈ ਤਾਂ ਮੰਡੀ ਤੇ ਆ ਕੇ ਤੁਸੀਂ ਮੱਝਾਂ ਦੇ ਰੇਟ ਵੀ ਪਤਾ ਕਰ ਸਕਦੇ ਹੋ ਤੇ ਟਾਈਮ ਟਾਈਮ ਤੇ ਅਸੀਂ ਵੀ ਆਪਦੀਆਂ ਵੀਡੀਓ ਵਗੈਰਾ ਦੇ ਵਿੱਚ ਦੱਸਦੇ ਰਹਿੰਦੇ ਆ ਵੀ ਮੰਡੀ ਦੇ ਉੱਤੇ ਆਹ ਰੇਟ ਚੱਲ ਰਹੇ ਆ। ਤਾਂ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਵੀਡੀਓ ਦੇਖਿਆ ਕਰੋ, ਤਾਂ ਕਿ ਅੱਗੇ ਵੀ ਸ਼ੇਅਰ ਕਰਿਆ ਕਰੋ, ਜਿਹੜੇ ਕਿ ਮੱਝਾਂ ਪਾਲਣ ਦੇ ਸ਼ੌਕੀਨ ਹੈ ਉਹਨਾਂ ਨੂੰ ਪਤਾ ਲੱਗੇ ਵੀ ਅੱਜ ਕੱਲ੍ਹ ਜਿਹੜੇ ਮੱਝਾਂ ਦੇ ਜਿਹੜੇ ਰੇਟ ਆ ਮੰਡੀਆਂ ਦੇ ਉੱਤੇ ਕੀ ਚੱਲਦੇ ਆ, ਪਿੰਡਾਂ ਦੇ ਵਿੱਚ ਕੀ ਚੱਲਦੇ ਆ। ਦੇਖੋ, ਅੱਜ ਮੰਡੀ ਇੰਨੀ ਜ਼ਿਆਦਾ ਭਰੀ ਹੈ, ਪੂਰਾ ਫੁੱਲ ਰਸ਼ ਹੈ ਇੱਥੇ ਤੇ ਪੂਰੀਆਂ ਕਾਲੀਆਂ ਜਾਮਣਾਂ ਵਰਗੀਆਂ ਮੱਝਾਂ ਦੇਖਣ ਨੂੰ ਆਪਾਂ ਨੂੰ ਇੱਥੇ ਮਿਲਦੀਆਂ ਨੇ, ਚੰਗੀਆਂ ਤੰਦਰੁਸਤ ਮੱਝਾਂ ਆਪਾਂ ਇੱਥੇ ਦੇਖ ਸਕਦੇ ਹਾਂ। ਅੱਜ ਮੌਸਮ ਵੀ ਪੂਰਾ ਵਧੀਆ ਠੰਡਾ ਹੈਗਾ ਤੇ ਰਾਮਪੁਰਾ ਮੰਡੀ ਦੇ ਉੱਤੇ ਅਸੀਂ ਅੱਜ ਸ਼ੂਟ ਕਰ ਰਹੇ ਹਾਂ ਤੇ ਬਹੁਤ ਵਧੀਆ ਸਾਨੂੰ ਅੱਜ ਇੱਥੇ ਰੇਟ ਲੱਗੇ ਆ ਜੀ, ਜਿਹੜੇ ਕਿ ਗਾਹਕਾਂ ਨੇ ਲਾਏ ਨੇ। ਹਰ ਵਪਾਰੀ ਵਰਗ ਇੱਥੇ ਆਉਂਦਾ ਹੈਗਾ। ਵਪਾਰੀ ਇੱਥੇ ਚੰਗੇ ਪਸ਼ੂ ਲੈ ਕੇ ਜਾਂਦਾ ਜੀ, ਕਿਉਂਕਿ ਰੇਟ ਬਹੁਤ ਜਾਇਜ਼ ਨੇ ਇੱਥੇ। ਆਪਾਂ ਦੇਖ ਸਕਦੇ ਹਾਂ, ਦੇਖੋ ਜਿਵੇਂ ਆਹ ਮੱਝ ਹੈਗੀ, ਇੱਕ ਆਹ ਮੱਝ ਹੈਗੀ। ਚੰਗੀਆਂ ਨਸਲ ਦੀਆਂ ਇੱਥੇ ਜਿਹੜੀਆਂ ਮੱਝਾਂ ਨੇ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੀਆਂ ਨੇ, ਜਿਵੇਂ ਮੋਹਰਾ ਹੋ ਗਈ, ਨੀਲੀ ਰਾਵੀ ਹੋ ਗਈ। ਗਾਈਆਂ ਦਾ ਇੱਥੇ ਥੋੜ੍ਹਾ ਜਿਹਾ ਘੱਟ ਹੈਗਾ, ਪਰ ਇੱਥੇ ਜਿਵੇਂ ਮੱਝਾਂ ਨੇ, ਜ਼ਿਆਦਾਤਰ ਲੋਕ ਇੱਥੇ ਆਉਂਦੇ ਨੇ ਮੱਝਾਂ ਲੈ ਕੇ। ਤੇ ਬੇਨਤੀ ਹੈ ਕਿ ਇੱਥੇ ਪਹੁੰਚੋ ਤੇ ਆਨੰਦ ਮਾਣੋ ਜੀ ਮੰਡੀਆਂ ਦਾ। ਆਪਦਾ ਮਨਪਸੰਦ ਪਸ਼ੂ ਆ ਜਿਹੜਾ, ਉਹ ਤੁਸੀਂ ਦੇਖ ਕੇ ਇੱਥੋਂ ਲਿਆ ਸਕਦੇ ਹੋ। ਜਿਵੇਂ ਆਹ ਦੇਖੋ ਜੀ, ਕਿੰਨਾ ਪਿਆਰਾ ਬੱਚਾ ਹੈਗਾ, ਬਹੁਤ ਵਧੀਆ ਤੇ ਤੰਦਰੁਸਤ ਪਸ਼ੂ ਹੈ। ਬਾਈ ਹੋਰੇ ਚੁੰਘਾ ਰਹੇ ਨੇ, ਸੌਦਾ ਹੋ ਗਿਆ। ਆਪਾਂ ਦੇਖ ਸਕਦੇ ਹਾਂ ਵੀਡੀਓ ਦੇ ਵਿੱਚ। ਚੰਗੀ ਭਰਵੀਂ ਮੰਡੀ ਹੈ, ਚੰਗੇ ਰੇਟ ਹੈ ਤੇ ਚੰਗੇ ਪਸ਼ੂ ਹੈ। ਵੀਡੀਓ ਨੂੰ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ।